ਚੇਅਰਮੈਨ ਜੀ ਹੈਗੇ ਜੀ?
ਨਾ, ਉਰੇ ਨਹੀਂ।
ਬਸ ਸ਼ੁਰੂ ਹੋਇਆ ਜੀ ਇਹਦਾ ਕੰਮ।
ਪਹਿਲਾਂ ਵਾਂਗੂ ਐਕਸ਼ਨ ਪਾ ਦੀ।
ਬੰਦ ਚੱਲ ਰਹੇ ਝੋਨੇ ਦੇ ਕੀ ਕਹੋਗੇ ਜੀ? ਤੁਹਾਡਾ ਨਾਮ?
ਝੋਨੇ ਦੇ ਪ੍ਰਬੰਧ ਹਾਕਮ ਸਿੰਘ, ਚੇਅਰਮੈਨ, ਮਾਰਕੀਟ ਕਮੇਟੀ ਖਰੜ।
ਪਹਿਲਾਂ।
ਇਸ ਸਾਲ ਦੇ ਝੋਨੇ ਦੇ ਪ੍ਰਬੰਧ ਅਸੀਂ ਮੁਕੰਮਲ ਕੀਤੇ ਹੋਏ ਨੇ।
ਪੱਚੀ ਛੱਬੀ।
ਪੱਚੀ ਛੱਬੀ ਸੀਜ਼ਨ ਦੇ ਦੌਰਾਨ ਲਗਭਗ ਤਿੰਨੋਂ ਸਾਡੇ ਜਿਹੜੇ ਯਾਰਡ ਨੇ, ਉਹਨਾਂ ਵਿੱਚ ਜੀਰੀ ਆਉਣੀ ਸ਼ੁਰੂ ਹੋ ਗਈ ਹੈ।
ਕਿਹੜੇ ਕਿਹੜੇ?
ਖਰੜ ਮੇਨ ਬਣਾ, ਦਾਊਂ ਤੇ ਰੁੜਕੀ, ਤਿੰਨਾਂ ਦੇ ਵਿੱਚ ਸਾਡਾ ਸੀਜ਼ਨ ਆ ਜਿਹੜਾ ਚਾਲੂ ਹੋ ਗਿਆ ਤੇ ਸਾਰੇ ਥਾਂ ਤੇ ਅਸੀਂ ਆਪਦੇ ਪ੍ਰਬੰਧ ਮੁਕੰਮਲ ਕਰਕੇ ਹੈੱਡ ਆਫਿਸ ਨੂੰ ਰਿਪੋਰਟਾਂ ਭੇਜ ਚੁੱਕੇ ਹਾਂ। ਤੇ ਤੁਹਾਡੀ ਜਾਣਕਾਰੀ ਹਿੱਤ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਇੱਕ ਹੋਰ ਸਬ ਯਾਰਡ ਆ ਜਿਹੜਾ ਟੈਂਪਰੇਰੀ ਮੰਡੀ ਝੰਜੇੜੀ ਵਿਖੇ ਜਲਦੀ ਹੀ ਬਣਾ ਰਹੇ ਹਾਂ, ਕੁਝ ਹਫ਼ਤੇ ਦਸ ਦਿਨਾਂ ਦੇ ਵਿੱਚ, ਤਾਂ ਜੋ ਜਿਹੜਾ ਮੇਨ ਸਾਡਾ ਹੜ੍ਹ ਹੈ ਖਰੜ ਦਾ, ਇਹਦੇ ਉੱਤੇ ਪ੍ਰੈਸ਼ਰ ਘਟਾਇਆ ਜਾ ਸਕੇ, ਕਿਉਂਕਿ ਇੱਥੇ ਜਦੋਂ ਵੀ ਰਸ਼ ਪੈ ਜਾਂਦਾ ਜੀਰੀ ਦਾ, ਤਾਂ ਇਹ ਅੰਦਰ ਕੰਜਸਟਡ ਏਰੀਆ ਦੇ ਵਿੱਚ ਹੋਣ ਕਰਕੇ ਪਬਲਿਕ ਨੂੰ, ਕਿਸਾਨਾਂ ਨੂੰ ਬਹੁਤ ਜ਼ਿਆਦਾ ਸਮੱਸ ਪ੍ਰੋਬਲਮ ਆਉਂਦੀਆਂ ਨੇ। ਇੱਥੋਂ ਜੀਰੀ ਦੀ ਲੋਡਿੰਗ ਅਨਲੋਡਿੰਗ ਦੀ ਵੀ ਪ੍ਰੋਬਲਮ ਆਉਂਦੀ ਹੈ। ਵੱਡੇ ਵੱਡੇ ਟਿੱਪਰ ਇੱਥੇ ਨਹੀਂ ਆ ਸਕਦੇ। ਇਸ ਲਈ ਸਾਡੀ ਕੋਸ਼ਿਸ਼ ਹੈ ਕਿ ਅਸੀਂ ਬਾਹਰ ਇੱਕ ਸਬ ਯਾਰਡ ਬਣਾਈਏ, ਤਾਂ ਜੋ ਸਾਡੀ ਆਮਦਨ ਵਿੱਚ ਵੀ ਵਾਧਾ ਹੋਵੇ, ਕਿਸਾਨਾਂ ਨੂੰ ਵੀ ਫਾਇਦਾ ਹੋਵੇ, ਆੜ੍ਹਤੀਆਂ ਨੂੰ ਵੀ ਫਾਇਦਾ ਹੋਵੇ, ਸਰਕਾਰ ਨੂੰ ਵੀ ਫਾਇਦਾ ਹੋਵੇ।
ਮੰਡੀ ਚ ਉਲਟੇ ਜਾਣ ਦੀ ਗੱਲ ਹੋ ਰਹੀ ਸੀ, ਕੋਈ ਗਹੀ ਹਰਕਤ ਕੋਈ?
ਨਹੀਂ, ਮੰਡੀ ਚੋਲਟੇ ਜਾਣ ਵਾਲੀ ਪ੍ਰੋ- ਜਿਹੜਾ ਪ੍ਰੋਜੈਕਟ ਸੀਗਾ, ਉਹ ਸਾਡਾ ਕੈਂਸਲ ਹੋ ਗਿਆ।
ਤਾਂ ਹੀ ਝੰਜੇੜੀ ਹੋਈ।
ਉਹ ਚੋਲਟੇ ਦੀ ਪੰਚਾਇਤ ਵੱਲੋਂ ਜਿਹੜਾ ਮਤਾ ਹੈ, ਉਹ ਵਾਪਸ ਲੈ ਲਿਆ ਗਿਆ।
ਨਮੀ ਦੀ ਮਾਤਰਾ ਦੀ ਦੱਸੋਗੇ, ਝ- ਝੋਨੇ ਦੀ ਕੀ ਪੋਜੀਸ਼ਨ ਹੈ?
ਨਮੀ ਦੀ ਮਾਤਰਾ ਠੀਕ ਆ ਰਹੀ ਹੈ।
ਇਹ ਸਾਰਾ ਜ਼ਿਆਦਾ-
ਸਾਰੇ ਕਿਸਾਨ ਸੁਕਾ ਕੇ ਲੈ ਕੇ ਆ ਰਹੇ ਨੇ। ਨੋਰਮ ਅਨੁਸਾਰ ਜੋ ਮਾਤਰਾ ਉਹੀ ਆ ਰਹੀ ਹੈ ਤੇ ਸਾਰੇ ਆੜ੍ਹਤੀ ਸਾਹਿਬਾਨਾਂ ਨੂੰ ਵੀ ਬੇਨਤੀ ਕਰੀ ਹੋਈ ਹੈ ਕਿ ਨਹੀਂ, ਪਹਿਲਾਂ ਵਾਲੀ ਨੋਰਮ,
ਸਤਾਰਾਂ ਹੀ ਇਸ ਵਾਰ ਕਿ ਵਧਾਈ ਘਟਾਈ?
ਸਤਾਰਾਂ ਹੀ ਹੈ ਜੀ।
ਪਹਿਲਾਂ ਵਾਲਾ ਹੀ ਨੋਰਮ ਹੈ, ਸਤਾਰਾਂ ਹੀ ਹੈ ਤੇ ਕੋਈ ਅਜੇ ਤੱਕ ਕੋਈ ਕੱਟ ਨਹੀਂ ਲੱਗਿਆ।
ਕੱਟ ਕੁੱਟ ਤਾਂ ਨਹੀਂ ਲਾ ਰਹੇ ਕੋਈ?
ਤੇ ਮੈਂ ਤੁਹਾਡੀ ਜਾਣਕਾਰੀ ਦੱਸ ਦੇਣਾ ਚਾਹੁੰਦਾ ਕਿ ਪਿਛਲੇ ਸਾਲ ਵੀ ਖਰੜ ਦੀ ਕਿਸੇ ਵੀ ਮੰਡੀ ਦੇ ਵਿੱਚ ਕੋਈ ਵੀ ਇੱਕ ਨਵੇਂ ਪੈਸੇ ਦਾ ਕੱਟ ਨਹੀਂ ਲੱਗਿਆ ਤੇ ਨਾ ਹੀ ਅਸੀਂ ਇਸ ਸਾਲ ਕੋਈ ਕੱਟ ਲੱਗਣ ਦੇਵਾਂਗੇ।
ਨਹੀਂ
ਬਾਰਦਾਨਾ ਪੂਰਾ, ਅਰੇਂਜਮੈਂਟ ਪੂਰੇ, ਪਾਣੀ
ਸਾਰਾ ਸਭ ਸਭ ਸਾਡਾ ਮੁਕੰਮਲ ਹੈ, ਬਾਰਦਾਨਾ ਵੀ ਸਾਡਾ ਪੂਰਾ, ਲੋਡਿੰਗ ਅਨਲੋਡਿੰਗ ਦਾ ਵੀ ਅਸੀਂ ਸ਼ਿਫਟਿੰਗ ਦਾ ਵੀ ਜਿਹੜਾ ਹੈਗਾ ਪ੍ਰਬੰਧ ਮੁਕੰਮਲ ਕਰ ਲਿਆ ਡੀਸੀ ਮੈਡਮ ਨੇ।
ਬਾਰਦਾਨਾ।
ਤੇ ਉਹ
ਕਿੰਨੀ ਉਮੀਦ ਹੈ? ਪਿਛਲੀ ਵਾਰ ਕਿੰਨਾ ਸੀ
ਪਿਛਲੀ ਵਾਰ ਮੇਰਾ ਖਿਆਲ ਹੈ ਵੀ ਢਾਈ ਕੁ ਲੱਖ, ਸਾਢੇ
ਹਾਂ, ਸਾਢੇ ਪੰਜ ਲੱਖ ਕੱਟਾ।
ਐਮ ਟੀ?
ਪੰਜ ਲੱਖ ਕੱਟਾ ਸੀਗਾ ਸਾਡੇ ਕੋਲ, ਢਾਈ ਲੱਖ ਢਾਈ ਲੱਖ ਦੇ ਕੁਇੰਟਲ। ਤੇ ਇਸ ਵਾਰੀ ਸੰਭਾਵਨਾ ਕਿ ਇਸ ਤੋਂ ਵਧੇਗਾ। ਝੰਜੇੜੀ ਮੰਡੀ ਹੋਣ ਕਰਕੇ ਸਾਨੂੰ ਲ ਆਸ ਹੈ ਕਿ ਇੱਕ ਲੱਖ ਕੱਟਾ ਜਿਹੜਾ ਹੈਗਾ ਹੋਰ ਵੱਧ ਜਾਵੇਗਾ।
ਅਰੇਂਜਮੈਂਟ ਪੂਰੇ, ਸਾਫ ਸਫਾਈ, ਪਾਣੀ ਪੱਲੇਦਾਰਾਂ ਦੇ ਵਾਸਤੇ, ਰਹਿਣ ਸਭ ਕੁਝ
ਸਭ ਪ੍ਰਬੰਧ ਮੁਕੰਮਲ ਨੇ ਸਾਡੇ ਕੋਲ।
ਪੱਕਾ ਪੁੱਕਾ ਹੈ। ਆੜ੍ਹਤੀਆਂ ਦੀ ਕੋਈ ਹੈ ਤਾਂ ਨਹੀਂ ਮੰਗ ਜਾਂ ਕੋਈ ਕਮੀ ਪੇਸ਼ੀ?
ਅਜੇ ਤੱਕ ਆੜ੍ਹਤੀਆਂ ਵੱਲੋਂ ਕੋਈ ਪ੍ਰਤੀਕਰਮ ਨਹੀਂ ਆਇਆ ਤੇ ਨਾ ਹੀ ਕੋਈ ਘਾਟ ਨੋਟਿਸ 'ਚ ਆਈ ਹੈ।
ਜੇ ਫਾਰਮ ਸਭ ਗੱਲਬਾਤ ਠੀਕ ਹੈ ਸਭ?
ਸਭ ਔਨਲਾਈਨ ਫਾਰਮ ਜਨਰੇਟ ਹੁੰਦੇ ਨੇ, ਕਿਸੇ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆ ਰਹੀ। ਜੇ ਕਿਸੇ ਇੱਕ ਅੱਧੇ ਆੜ੍ਹਤੀਏ ਦੀ ਪ੍ਰੋਬਲਮ ਆਉਂਦੀ ਹੈ ਤਾਂ ਉਹਨੂੰ ਇਮੀਡੀਏਟਲੀ ਰਿਜ਼ੋਲਵ ਕਰ ਦਿੱਤਾ ਜਾਂਦਾ।
ਅਪੀਲ
ਹਾਂਜੀ,
ਅਪੀਲ ਕੋਈ
ਅਪੀਲ ਅਜਿਹੇ ਹੈ ਕਿ ਕਿਸਾਨਾਂ ਨੂੰ ਵਿਸ਼ੇਸ਼ ਤੌਰ 'ਤੇ ਅਪੀਲ ਹੈ ਕਿ ਆਪਦਾ ਝੋਨਾ ਸੁਕਾ ਕੇ ਲੈ ਕੇ ਆਉਣ, ਨੋਰਮ ਅਨੁਸਾਰ ਮੋਇਸਚਰ ਹੋਵੇ ਤਾਂ ਜੋ ਉਹਨਾਂ ਨੂੰ ਕੋਈ ਪ੍ਰੋਬਲਮ ਇੱਥੇ ਮਹਿਸੂਸ ਨਾ ਹੋਵੇ ਤੇ ਨਾ ਹੀ ਸਾਨੂੰ ਮਾਰਕੀਟ ਕਮੇਟੀ ਨੂੰ ਹੋਵੇ, ਨਾ ਹੀ ਆੜ੍ਹਤੀਆਂ ਨੂੰ ਹੋਵੇ, ਨਾ ਹੀ ਸੈਲਰ ਮਾਲਕਾਂ ਨੂੰ ਹੋਵੇ, ਨਾ ਹੀ ਲੇਬਰ ਨੂੰ ਹੋਵੇ।
ਪੇਮੈਂਟ ਨਾਲ ਦੀ ਨਾਲ
ਪੇਮੈਂਟ ਸਰਕਾਰ ਦਾ ਸਿਸਟਮ ਹੈ, ਟਵੰਟੀ ਵਿਦਇਨ ਟਵੰਟੀ ਫੋਰ ਆਵਰਸ, ਅੜਤਾਲੀ ਘੰਟਿਆਂ ਦੇ ਅੰਦਰ ਅੰਦਰ ਹਰੇਕ ਕਿਸਾਨ ਦੇ ਖਾਤੇ ਵਿੱਚ ਪੈਸਾ ਔਨਲਾਈਨ ਜਾਂਦਾ।
ਝੋਨਾ।
ਨਰਿੰਦਰ ਸ਼ਰਮਾ, ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਖਰੜ।
ਹੂੰ
ਮੰਡੀ ਵਿੱਚ ਝੋਨਾ ਆਉਣਾ ਸਟਾਰਟ ਹੋ ਗਿਆ, ਜੋ ਸਰਕਾਰ ਦੇ ਹਦਾਇਤਾਂ ਅਨੁਸਾਰ ਵਿਕ ਗਿਆ, ਉਹਨਾਂ ਦੀ ਪੇਮੈਂਟ ਵੀ ਆ ਗਈ ਹੈ।
ਵਧੀਆ ਸਭ ਕੁਛ ਠੀਕ ਹੈ ਅੱਗੇ ਨਾਲੋਂ ਅਰੇਂਜਮੈਂਟ?
ਹਾਂਜੀ, ਸਾਡੀ ਮੰਡੀ ਦੇ ਵਿੱਚ ਜੋ ਚੇਅਰਮੈਨ ਸਾਹਿਬ ਹਾਕਮ ਸਿੰਘ ਜੀ ਹੈ, ਉਹਨਾਂ ਨੇ ਪੂਰੀ ਜ਼ੋਰ ਲਾਇਆ ਤਾ ਵੀ ਚੋਲਟਾ ਮੰਡੀ ਜਾਵੇ, ਪਰ ਕਿਸੇ ਕਾਰਨ ਉਹ ਜਾ ਨਹੀਂ ਸਕੀ। ਫਿਰ ਵੀ ਇਹਨਾਂ ਨੇ ਬਹੁਤ ਕੋਸ਼ਿਸ਼ ਦੁਆਰਾ ਪਿੰਡ ਝੰਜੇੜੀ ਉੱਥੇ ਮੰਡੀ ਸਬ ਯਾਰਡ ਬਣਾਇਆ ਗਿਆ।
ਹੂੰ ਹੂੰ ਸਭ ਜ਼ਿਆਦਾ ਚੋਲਟੇ ਫਾਇਦਾ ਸੀ ਸਾਨੂੰ, ਰਾਜਨੀਤੀ ਦੀ ਭੇਟ ਚੜ੍ਹ ਗਏ ਨੇ।
ਫਾਇਦਾ ਤਾਂ ਦੋਵੇਂ ਪਾਸੇ ਹੈ, ਕੋਈ ਐਸੀ ਗੱਲ ਨਹੀਂ ਹੈ। ਮਿਹਨਤ ਤਾਂ ਸਾਰਾ ਸਟਾਫ ਹੀ ਕਰਦਾ, ਜਦ ਕਿ ਸਿਹਰਾ ਜ਼ਿਆਦਾ ਇਹਨਾਂ ਨੂੰ ਹੀ ਜਾਂਦਾ, ਚੇਅਰਮੈਨ ਸਾਹਿਬ ਨੂੰ।
ਹੂੰ ਹੂੰ
ਇਹਨਾਂ ਨੇ ਹੀ ਉਹ ਮਾੜੀ ਮੰਡੀ ਦਾ ਕੋਸ਼ਿਸ਼ ਕਰੀ ਤੀ, ਪਰ ਉਹ ਕਿਸੇ ਕਾਰਨ ਕਰਕੇ ਹੱਲ ਨਹੀਂ ਹੋ ਸਕੀ। ਉਹਦੀ ਬਦੌਲਤ ਇਹਨਾਂ ਨੇ ਹੋਰ ਮਿਹਨਤ ਕਰੀ, ਸੈਕਟਰੀ ਸਾਹਿਬ ਨੇ ਮਿਹਨਤ ਕਰੀ, ਝੰਜੇੜੀ ਮੰਡੀ ਸਬ ਯਾਰਡ ਉੱਥੇ ਪੰਜ ਸੱਤ ਦਿਨ ਤੇ ਲੱਗੇ ਵੇ।
ਹੂੰ ਆ ਉੱਧਰ ਪਿੰਡ ਅੱਛੇ ਆਏ ਨੇ, ਮੱਛਲੀ ਵਗੈਰਾ ਸਾਰਾ ਬੈਲਟ ਹੈ।
ਹਾਂ, ਉੱਥੇ ਇਹ ਮਾਰਕੀਟ ਕਮੇਟੀ ਨੂੰ ਫਾਇਦਾ ਹੋਊਗਾ, ਸਾਨੂੰ ਵੀ ਫਾਇਦਾ ਹੋਊਗਾ, ਹਾਂਜੀ, ਇਲਾਕੇ ਨੂੰ ਵੀ ਫਾਇਦਾ ਹੋਊਗਾ, ਜ਼ਿਮੀਂਦਾਰ ਨੂੰ ਵੀ ਫਾਇਦਾ।
ਚੁੰਨੀ ਚੁੰਨੀ ਦੇ ਵੀ ਆ ਸਕਦੇ। ਬਾਰਦਾਨਾ ਸਭ ਠੀਕ
ਬਾਰਦਾਨਾ ਵੀ ਠੀਕ ਹੈ, ਪਾਣੀ ਦਾ ਅਰੇਂਜਮੈਂਟ ਵੀ ਠੀਕ ਹੈ, ਮਹਿਕਮੇ ਵੀ ਠੀਕ ਹੈ, ਸਾਰਾ ਕੰਮ ਗੌਰਮੈਂਟ ਦੀ ਸਹਾਇਤਾ ਨਾਲ ਚੱਲਦਾ ਹੈ।
ਠੀਕ।
ਸਾਡੀ ਇੱਕ ਪ੍ਰੋਬਲਮ ਹੈ ਵੀ ਜਿਹੜੀ ਜ਼ਿਮੀਂਦਾਰ ਹੈ, ਐਸਡੀਐਮ ਸਾਹਿਬ ਵੱਲੋਂ ਪਿੰਡਾਂ ਦੇ ਵਿੱਚ ਕੰਬਾਈਨਾਂ ਵਾਲਿਆਂ ਨੂੰ ਬੇਨਤੀ ਕਰਨ ਕਿ ਉਹ ਦਸ ਵਜੇ ਤੋਂ ਬਾਅਦ ਕੱਟਣ ਤੇ ਛੇ ਵਜੇ ਤੱਕ ਉਹ ਜੀ- ਜੀਰੀ ਦੀ ਕਟਾਈ ਕੀਤੀ ਜਾ ਸਕੇ।
ਰਾਤ ਨੂੰ ਨਾ ਕੱਟੋ।
ਹਾਂਜੀ।